ਅੰਮ੍ਰਿਤਸਰ ਤੋਂ ਬੀਜੇਪੀ ਤੋਂ ਤਰਨ ਸਿੰਘ ਜੀ ਐਮਪੀ ਕੈਂਡੀਡੇਟ ਹਨ ਤੇ ਆਪਣਾ ਜੋ ਲੜੀਵਾਰ ਚੁਣਾਵ ਪ੍ਰਚਾਰ ਕਰ ਰਹੇ ਹਨ, ਉਹਨਾਂ ਨਾਲ ਗੱਲਬਾਤ ਕਰਾਂਗੇ। ਤੇ ਸਰ, ਤੇ ਜਿਹੜੇ ਅੰਮ੍ਰਿਤਸਰ ਦੀ ਆ ਵਿਜ਼ਨ ਬੀਜੇਪੀ ਦਾ ਕਿਹੜਾ ਲੈ ਕੇ ਚੱਲ ਰਹੀ ਆ, ਜਿਹੜਾ ਤੁਸੀਂ ਇਸ ਵੇਲੇ ਪ੍ਰਚਾਰ ਕਰ ਰਹੇ ਹੋ?
ਦੇਖੋ, ਅੱਜ ਇਹ ਐਕਸਕਲੂਸਿਵਲੀ ਭੈਣਾਂ ਦਾ ਪ੍ਰੋਗਰਾਮ ਸੀਗਾ। ਭੈਣਾਂ ਤੇ ਮਾਵਾਂ ਆਈਆਂ ਸੀਗੀਆਂ ਤੇ ਇੱਥੇ ਦਰਸ਼ਨ ਵੀ ਕੀਤੇ ਤੇ ਉਹਨਾਂ ਨਾਲ ਗੱਲਬਾਤ ਵੀ ਕੀਤੀ। ਪ੍ਰਧਾਨ ਮੰਤਰੀ ਮੋਦੀ ਦਾ ਤੁਸੀਂ ਪੁੱਛਿਆ ਹੈ ਕਿ ਕਿਹੜੀ ਵਿਜ਼ਨ ਹੈ। ਵਿਜ਼ਨ ਬੜੀ ਕਲੀਅਰ ਹੈ, ਡਿਵੈਲਪਮੈਂਟ ਓਰੀਐਂਟਡ ਵਿਜ਼ਨ ਹੈ ਤੇ ਅੰਮ੍ਰਿਤਸਰ ਉਹ ਵਿਜ਼ਨ ਨੂੰ ਮਿਸ ਕਰ ਰਿਹਾ। ਮੇਰੀ ਇਹੋ ਹੀ ਕੋਸ਼ਿਸ਼ ਹੈ ਕਿ ਅੰਮ੍ਰਿਤਸਰ 'ਚ ਵੀ ਉਹ ਡਿਵੈਲਪਮੈਂਟ ਲੈ ਕੇ ਆਉਣੀ ਆ, ਕਿਉਂਕਿ ਅੰਮ੍ਰਿਤਸਰ 1960-70 ਤੱਕ ਭਾਰਤ ਦਾ ਟੌਪ 10 ਚੋਂ ਇੱਕ ਸ਼ਹਿਰ ਸੀਗਾ। ਅੱਜ ਉਹ ਕਿੱਥੇ ਪਹੁੰਚ ਗਿਆ, ਤੁਸੀਂ ਦੇਖ ਸਕਦੇ ਹੋ।
ਜੀ ਬਿਲਕੁਲ, ਅੰਮ੍ਰਿਤਸਰ ਦੇ ਵਿੱਚ ਡਿਵੈਲਪਮੈਂਟ ਵੀ ਹੋਈ ਹੈ। ਜਦੋਂ ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਸੀ ਤੇ ਇੱਥੇ ਅਕਾਲੀ ਭਾਜਪਾ ਦੀ ਸਰਕਾਰ ਸੀ, ਲੇਕਿਨ ਉਸ ਤੋਂ ਬਾਅਦ ਬਦਲਾਅ ਆਇਆ ਤੇ ਸਰਕਾਰਾਂ ਚੇਂਜ ਹੋ ਗਈਆਂ, ਡਿਵੈਲਪਮੈਂਟ ਜਿਹੜੀ ਹੈ ਹਜੇ ਤੱਕ ਰੁਕੀ ਹੋਈ ਹੈ। ਹੁਣ ਕਿਹੜੀਆਂ ਤਰੀਕੇ ਨਾਲ ਤੁਸੀਂ ਆਵਾਮ ਨੂੰ ਦੱਸੋਗੇ ਕਿ ਡਿਵੈਲਪਮੈਂਟ ਜਿਹੜੀ ਹੈ ਕਿਸ ਤਰੀਕੇ ਨਾਲ ਵਧਣੀ ਚਾਹੀਦੀ ਹੈ?
ਦੇਖੋ, ਮੇਰੇ ਕੋਲ ਤਾਂ ਬਹੁਤ ਵੱਡੀਆਂ ਵੱਡੀਆਂ ਵਿਜ਼ਨਸ ਹੈਗੀਆਂ ਨੇ। ਜੋ ਅਸੀਂ ਅਮਰੀਕਾ ਤੇ ਭਾਰਤ ਦਾ ਰਿਲੇਸ਼ਨਸ਼ਿਪ ਇੱਕ ਪਾਰਟਨਰਸ਼ਿਪ 'ਚ ਬਦਲਿਆ, ਅੱਜ ਵੱਡੀਆਂ ਇੰਟਰਨੈਸ਼ਨਲ ਫੈਕਟਰੀਆਂ ਭਾਰਤ 'ਚ ਲੱਗ ਰਹੀਆਂ ਨੇ, ਭਾਰਤ 'ਚ ਨੌਕਰੀਆਂ ਮਿਲ ਰਹੀਆਂ ਨੇ। ਅੰਮ੍ਰਿਤਸਰ 'ਚ ਵੀ ਖਾਸ ਤੌਰ ਤੇ ਜਿਹੜਾ ਪਿਛਲੇ 5 ਸਾਲ ਦਾ ਪ੍ਰਧਾਨ ਮੰਤਰੀ ਮੋਦੀ ਦਾ ਪ੍ਰੋਗਰਾਮ ਹੈ, ਔਰ ਤੁਸੀਂ ਬੀਜੇਪੀ ਦੀ ਮੈਨੀਫੈਸਟੋ ਦੇਖੋ, ਅੱਗੇ ਕਿਸੇ ਵੀ ਏਰੀਆ 'ਚ ਹੈਲਥ ਕੇਅਰ, ਆਪਣਾ ਇਨਕਮ ਜਨਰੇਸ਼ਨ, ਐਗਰੀਕਲਚਰ 'ਚ, ਇੰਡਸਟਰੀ 'ਚ, ਕਾਮਰਸ 'ਚ, ਟੂਰਿਜ਼ਮ, ਇੱਕ ਇੰਪੋਰਟੈਂਟ ਲਕਸ਼ ਪ੍ਰਧਾਨ ਮੰਤਰੀ ਮੋਦੀ ਦਾ ਟੂਰਿਜ਼ਮ ਹੈ। ਸਾਡੇ ਅੰਮ੍ਰਿਤਸਰ 'ਚ 1.5 ਲੱਖ ਵਿਜ਼ਿਟਰ ਆਉਂਦਾ ਆ ਦਰਸ਼ਨ ਕਰਨ। ਉਹਨੂੰ ਟੂਰਿਸਟ ਬਣਾਉਣਾ ਸਾਡਾ ਰਿਸਪੌਂਸਿਬਿਲਿਟੀ ਹੈ। ਉਹਦੇ ਨਾਲ ਹੀ ਅੰਮ੍ਰਿਤਸਰ ਦੀਆਂ ਇਨਕਮਾਂ ਕਿਤੇ ਵੱਧ ਜਾਣੀਆਂ। ਇਸ ਤਰ੍ਹਾਂ ਹੀ ਜਿਹੜੀ ਸਾਡੀ ਇੰਡਸਟਰੀ ਥੱਲੇ ਚਲੀ ਗਈ ਹੈ, ਔਰ ਅੱਜ ਕੱਲ੍ਹ ਤੁਹਾਨੂੰ ਪਤਾ ਯੂਥ ਲਈ ਸਟਾਰਟਅਪ, ਮੋਦੀ ਸਰਕਾਰ ਪੈਸੇ ਦੇ ਰਹੀ ਆ ਸਟਾਰਟਅਪ ਸਟਾਰਟ ਕਰਨ ਲਈ। ਆਪਣੇ ਅੰਮ੍ਰਿਤਸਰ 'ਚ ਕਿੰਨੇ ਸਟਾਰਟਅਪ ਬਣੇ ਨੇ? ਅਸੀਂ ਅਮਰੀਕਨ ਤੇ ਫਿੱਕੀ ਟੌਪ ਦੇ ਚੇਂਬਰ ਇੱਥੇ ਲੈ ਕੇ ਆਏ ਆ। ਉਹਨਾਂ ਨੇ ਬੱਚਿਆਂ ਨਾਲ ਗੱਲਾਂ ਕੀਤੀਆਂ ਨੇ। ਕਈ ਸਟਾਰਟਅਪ ਇੱਥੇ ਖੁੱਲ ਸਕਦੇ ਨੇ। ਸਭ ਤੋਂ ਈਜ਼ੀ ਤਾਂ ਟੂਰਿਜ਼ਮ ਨੂੰ ਹੀ ਸਟਾਰਟਅਪ ਖੁੱਲ ਸਕਦਾ ਆ।
ਜੀ ਬਿਲਕੁਲ, ਸਟਾਰਟਅਪ ਕਈ ਖੁੱਲ ਸਕਦੇ ਨੇ। ਕੀ ਗਵਰਨਮੈਂਟ ਵੱਲੋਂ ਬੱਚਿਆਂ ਨੂੰ, ਯੂਥ ਨੂੰ ਹੈਲਪ ਵੀ ਕੀਤੀ ਜਾਏਗੀ ਸਕਿੱਲ ਦੇ ਲਈ ਕਿ ਜਿਹੜੇ ਆਪਣਾ ਨਵਾਂ ਸਟਾਰਟਅਪ ਖੋਲ ਸਕਣ?
ਬਿਲਕੁਲ, ਦੇਖੋ, ਮੈਂ ਬਾਰ-ਬਾਰ ਇਹੋ ਹੀ ਕਹਿੰਦਾ ਆ ਔਰ ਪਿਛਲੇ 4 ਸਾਲ ਤੋਂ ਜਦੋਂ ਵੀ ਮੈਂ, ਕਿਉਂਕਿ 4 ਸਾਲ ਤੋਂ ਮੈਨੂੰ ਮੀਡੀਆ ਨੋਟਿਸ ਕਰ ਰਿਹਾ, ਪਹਿਲਾਂ ਨਹੀਂ ਕਰਦਾ ਸੀ। ਮੈਂ ਹਰ ਸਾਲ ਇੱਥੇ ਆਪਣੇ ਘਰ ਵਾਪਸ ਆਉਂਦਾ ਸੀ ਤੇ ਦਰਬਾਰ ਸਾਹਿਬ ਤੇ ਦੁਰਗਿਆਣਾ ਮੰਦਿਰ ਮੱਥਾ ਟੇਕਦਾ ਸੀ ਤੇ ਹਰ ਵਾਰੀ ਮੈਂ ਇਹੋ ਹੀ ਕਿਹਾ ਕਿ ਸਾਡੀ ਐਜੂਕੇਸ਼ਨ ਡਿਗਰੀ ਓਰੀਐਂਟਡ ਨਹੀਂ ਚਾਹੀਦੀ, ਸਾਡੀ ਐਜੂਕੇਸ਼ਨ ਸਕਿੱਲ ਓਰੀਐਂਟਡ ਚਾਹੀਦੀ ਹੈ। ਤੇ ਇਸ ਟਾਈਮ ਤੇ ਨਿਊ ਐਜੂਕੇਸ਼ਨ ਪਾਲਿਸੀ ਦੇ ਥੱਲੇ ਭਾਰਤ 'ਚ ਕਈ ਯੂਨੀਵਰਸਿਟੀਆਂ ਹੁਣ ਸਕਿੱਲ ਓਰੀਐਂਟਡ ਐਜੂਕੇਸ਼ਨ ਕਰਦੀਆਂ ਨੇ ਤੇ ਅੰਮ੍ਰਿਤਸਰ 'ਚ ਵੀ ਸਾਡੇ ਸਾਰਾ ਕੁਝ ਇੱਥੇ ਹੈਗਾ, ਲੇਕਿਨ ਉਹ ਡਿਗਰੀਆਂ ਹੀ ਦਿੰਦੀਆਂ ਨੇ, ਉਹਦੇ ਨਾਲ ਕੁਝ ਨਹੀਂ ਬਣਦਾ। ਸਾਨੂੰ ਉਹਨਾਂ ਨੂੰ ਸਕਿੱਲ ਓਰੀਐਂਟਡ ਐਜੂਕੇਸ਼ਨ ਬਣਾਉਣੀ ਔਰ ਉਹ ਬਣਾਉਣ 'ਚ ਬਿਲਕੁਲ ਕਲੈਰਿਟੀ ਹੈ। ਬਾਹਰੋਂ ਅਸਿਸਟੈਂਸ ਵੀ ਲਿਆਵਾਂਗੇ ਭਾਰਤ ਸਰਕਾਰ ਤੋਂ ਤੇ ਹੋਰ ਜਿਹੜੀਆਂ ਇੰਟਰਨੈਸ਼ਨਲ ਕੰਪਨੀਆਂ ਬਾਕੀ ਭਾਰਤ 'ਚ ਆਈਆਂ ਨੇ, ਉਹ ਅੰਮ੍ਰਿਤਸਰ 'ਚ ਵੀ ਆਉਣ।
ਸਰ, ਅੰਮ੍ਰਿਤਸਰ ਦੇ ਵਿੱਚ ਇੱਕ ਬੜੀ ਵੱਡੀ ਪ੍ਰੋਬਲਮ ਵੀ ਆਉਂਦੀ ਹੈ ਕਿ ਬੱਚੇ ਜਿਹੜੇ ਸਕਿਲਡ ਹੁੰਦੇ ਆ, ਉਹ ਬਾਹਰ ਚੱਲ ਜਾਂਦੇ, ਜਾਂ ਤਾਂ ਵਿਦੇਸ਼ਾਂ ਵਿੱਚ ਚੱਲ ਜਾਂਦੇ ਆ ਜਾਂ ਬੰਗਲੌਰ ਵਰਗੀ ਸਿਟੀ ਤੇ ਜਾ ਕੇ ਸੈਟਲ ਹੋ ਜਾਂਦੇ ਆ। ਇੱਥੇ ਜੌਬ ਓਪਰਚੁਨਿਟੀ ਇੰਨੀ ਨਹੀਂ ਹੁੰਦੀ, ਜਿਸ ਕਰਕੇ ਇੱਥੇ ਬੇਰੁਜ਼ਗਾਰੀ ਦਾ ਆਲਮ ਹੈ ਤੇ ਦੂਸਰਾ ਇੱਕ ਨਸ਼ੇ ਦੀ ਬਹੁਤ ਵੱਡੀ ਮਾਰ ਪੈ ਰਹੀ ਹੈ।
ਦੇਖੋ, ਤੁਸੀਂ ਦੋ ਤਿੰਨ ਚੀਜ਼ਾਂ ਇਕੱਠੀਆਂ ਪੁੱਛ ਲੀਆਂ। ਪਹਿਲੀ ਗੱਲ ਕਿ 45% ਅੰਮ੍ਰਿਤਸਰ ਦੀ ਪੋਪੂਲੇਸ਼ਨ 26 ਸਾਲ ਤੇ ਉਸ ਤੋਂ ਘੱਟ ਹੈ। ਤੁਸੀਂ ਨੰਬਰ ਗਿਣ ਲਓ। ਅਗਰ ਆਪਾਂ ਸਕਿੱਲ ਇੱਥੇ ਕਰਵਾਵਾਂਗੇ, ਇਹ ਜਿਹੜੀ ਬਾਹਰ ਦੀ ਐਜੂਕੇਸ਼ਨ ਹੈ ਇੱਥੇ ਮਿਲੇ, ਜੋ ਮਿਲ ਸਕਦੀ ਆ, ਬਾਕੀ ਭਾਰਤ 'ਚ ਹੁਣ ਮਿਲ ਰਹੀ ਹੈ, ਅਗਰ ਇੱਥੇ ਕਰਵਾਉਂਦੇ ਆ ਤੇ ਬੱਚੇ ਇੱਥੇ ਪੜ੍ਹ ਕੇ ਤੇ ਇੱਥੇ ਹੀ ਨੌਕਰੀਆਂ ਮਿਲਣਗੀਆਂ, ਤਾਂ ਬਾਹਰ ਕਿਉਂ ਜਾਣਗੇ? ਦੂਸਰੀ ਗੱਲ, ਅਗਰ ਕੋਈ ਬਾਹਰ ਜਾਂਦਾ ਆ ਤੇ ਸਕਿੱਲ ਲੈ ਕੇ ਜਾਵੇ। ਉਸ ਤਰ੍ਹਾਂ ਆਪਣੇ ਪੈਸੇ ਵੇਸਟ ਕਰਕੇ, ਮਾਪਿਆਂ ਦੇ ਪੈਸੇ ਯੂਜ਼ ਕਰਕੇ, ਉਹਨਾਂ ਦੀਆਂ ਜ਼ਮੀਨਾਂ, ਉਹਨਾਂ ਦੇ ਪ੍ਰਾਪਰਟੀ, ਉਹਨੂੰ ਲੋਨ ਉਹਦੇ ਅਗੇਂਸਟ ਲੈਂਦੇ ਨੇ ਤੇ 30-30 ਲੱਖ ਫਿਰ ਬਰਬਾਦ ਕਰ ਦਿੰਦੇ ਨੇ। ਸਾਨੂੰ ਉਹਦੀ ਜ਼ਰੂਰਤ ਨਹੀਂ ਹੈ। ਅਗਰ ਕੋਈ ਬਾਹਰ ਜਾਣਾ ਵੀ ਚਾਹੁੰਦਾ ਆ ਤੇ ਸਕਿੱਲ ਲੈ ਕੇ ਜਾਵੇ, ਉਹਦੀ ਵੈਲਿਊ ਕਿਤੇ ਜ਼ਿਆਦਾ ਹੋਏਗੀ। ਔਰ ਅਗਰ ਸਾਡੇ ਇੱਥੋਂ ਦੀ ਐਜੂਕੇਸ਼ਨ ਪਾਲਿਸੀ ਜਿਹੜੀ ਭਾਰਤ 'ਚ ਬਦਲ ਗਈ ਹੈ, ਅਸੀਂ ਇੱਥੇ ਵੀ ਸਕਿੱਲ ਓਰੀਐਂਟਡ ਐਜੂਕੇਸ਼ਨ ਕਰਦੇ ਹਾਂ ਤੇ ਸਾਡੇ ਬੱਚਿਆਂ ਨੂੰ ਨੌਕਰੀਆਂ ਅੰਮ੍ਰਿਤਸਰ 'ਚ ਮਿਲਣਗੀਆਂ। ਮੈਂ ਇਹ ਵਾਅਦਾ ਕਰਦਾ ਹਾਂ, ਮੈਂ ਇਹ ਵਾਅਦਾ ਉਹ ਕਰ ਰਿਹਾ ਜਿਹੜਾ ਅਸੀਂ ਅਮਰੀਕਾ ਤੇ ਭਾਰਤ 'ਚ ਪਿਛਲੇ ਸਾਲ 4 ਸਾਲ 'ਚ ਕੀਤਾ ਔਰ ਕਈ ਚੀਜ਼ਾਂ ਨੇ ਉਦਾਹਰਣ ਵੀ ਦਿੱਤੇ ਆ ਜਿਹਦੇ ਨਾਲ ਸਾਡੇ ਇੱਥੇ ਹੀ ਨੌਕਰੀਆਂ ਬਣ ਸਕਦੀਆਂ।
ਜੀ ਬਿਲਕੁਲ। ਮੇਰਾ ਇੱਕ ਆਖਰੀ ਸਵਾਲ ਤੁਹਾਡੇ ਨਾਲ, ਜਿਹੜਾ ਨਸ਼ੇ ਨੂੰ ਲੈ ਕੇ ਕੀਤਾ ਜਾ ਰਿਹਾ। ਹਰ ਸਰਕਾਰਾਂ ਨੇ ਆਪਣੇ ਆਪਣੇ ਸਮੇਂ ਤੇ ਨਸ਼ੇ ਨੂੰ ਖਤਮ ਕਰਨ ਦੀ ਗੱਲ ਕੀਤੀ ਹੈ ਤੇ ਤੁਹਾਡਾ ਨਸ਼ੇ ਦੇ ਵਿਰੋਧ ਦੇ ਵਿੱਚ ਜਾਂ ਨਸ਼ੇ ਨੂੰ ਖਤਮ ਕਰਨ ਦੇ ਲਈ ਕੋਈ ਮੁਹਿੰਮ ਤੁਹਾਡੇ ਵੱਲੋਂ?
ਦੇਖੋ, ਤਿੰਨ ਸਕੀਮਾਂ ਨੇ। ਇੱਕ ਤਾਂ ਲਾਅ ਐਂਡ ਆਰਡਰ, ਕਿਉਂਕਿ ਕੁਛ ਇੱਥੋਂ ਦੇ ਬੜੇ ਤਕੜੇ ਬੰਦੇ ਮਿਲੇ ਹੋਏ ਨੇ ਨਸ਼ੇ 'ਚ, ਉਹਨਾਂ ਤੇ ਕੋਈ ਐਕਸ਼ਨ ਨਹੀਂ ਲਿਆ ਜਾਂਦਾ। ਅਗਰ ਯੂਪੀ 'ਚ ਪੁਲਿਸ ਐਕਸ਼ਨ ਲੈਂਦੀ ਆ ਤੇ ਅੰਮ੍ਰਿਤਸਰ 'ਚ ਵੀ ਲੈਣਾ ਚਾਹੀਦਾ ਆ, ਔਰ ਅਗਰ ਨਹੀਂ ਲੈਂਦੀ ਤੇ ਕਨਸਟੀਟਿਊਸ਼ਨ ਦੇ ਥੱਲੇ, ਕਨਸਟੀਟਿਊਸ਼ਨ 'ਚ ਹੀ ਪ੍ਰੋਵੀਜ਼ਨ ਹੈਗੀ ਆ, ਅਗਰ ਕੋਈ ਆਪਣਾ ਕੰਮ ਨਹੀਂ ਕਰਦੀ ਸਰਕਾਰ ਤੇ ਭਾਰਤ ਸਰਕਾਰ ਉਹਦੇ ਥਰੂ ਇੰਟਰਵੀਨ ਕਰ ਸਕਦੀ ਆ। ਇਹ ਰਿਸਪੌਂਸਿਬਿਲਟੀ ਆ ਸਰਕਾਰਾਂ ਦੀ ਤੇ ਲੀਡਰਾਂ ਦੀ, ਔਰ ਨਸ਼ੇ ਨੂੰ ਖਤਮ ਕਰਨਾ ਚਾਹੀਦਾ ਆਪਣੇ ਪਰਿਵਾਰਾਂ ਲਈ, ਆਪਣੇ ਬੱਚਿਆਂ ਲਈ, ਕਿਉਂਕਿ ਕੱਲ ਤੁਹਾਡਾ ਬੱਚਾ ਵੀ ਨਸ਼ੇ 'ਤੇ ਰੁਲ ਸਕਦਾ ਆ। ਦੂਸਰੀ ਗੱਲ, ਅਗਰ ਇੱਥੇ ਅਸੀਂ ਜੌਬਸ ਕ੍ਰੀਏਟ ਕਰਵਾਵਾਂਗੇ, ਇੱਥੇ ਸਕਿੱਲ ਦੇਵਾਂਗੇ ਤੇ ਬੱਚੇ ਆਪਣੇ ਆਪ ਹੀ ਉਹਦੇ 'ਚ ਬਿਜ਼ੀ ਹੋਣਗੇ, ਇਹਦੇ 'ਚ ਨਹੀਂ ਹੋਣਗੇ।
ਤੁਹਾਡੇ ਮੁਤਾਬਿਕ ਸਰਕਾਰਾਂ ਦੀ ਨਲਾਇਕੀ ਹੈ ਜਿਸ ਕਰਕੇ ਨਸ਼ਾ ਵੱਧਦਾ ਜਾ ਰਿਹਾ?
ਇਹ ਮੈਨੂੰ ਕਹਿਣ ਦੀ ਕੀ ਲੋੜ ਹੈ, ਤੁਸੀਂ ਆਪ ਦੇਖ ਲਓ, ਸਮਝਦਾਰ ਲੋਕ ਹੋ। ਅਗਰ ਇੱਥੇ ਨੌਕਰੀਆਂ ਆਈਆਂ ਤਾਂ ਬੱਚੇ ਕਿਉਂ ਭੱਜੇ ਜਾ ਰਹੇ ਨੇ ਬਾਹਰ? ਔਰ ਤੀਜੀ ਗੱਲ, ਜਿਹੜੀ ਬਾਹਰ ਪ੍ਰੈਕਟਿਸ ਸਕਸੈਸਫੁਲ ਹੋਈ ਹੈ, ਉਹ ਸਾਨੂੰ ਵੀ ਸਿੱਖਣਾ ਚਾਹੀਦਾ ਉਹਦੇ ਤੋਂ ਨਸ਼ਿਆਂ ਬਾਰੇ। ਔਰ ਖਾਸ ਤੌਰ ਤੇ ਜਿਹੜਾ ਅਮਰੀਕਾ ਦਾ ਸਭ ਤੋਂ ਵੱਡਾ ਡਾਕਟਰ ਹੈ ਨਸ਼ਿਆਂ ਦਾ ਵਾਈਟ ਹਾਊਸ, ਉਹ ਅੰਮ੍ਰਿਤਸਰ ਮੈਡੀਕਲ ਕਾਲਜ ਦਾ ਪੜ੍ਹਿਆ ਹੋਇਆ ਮੁੰਡਾ ਆ, ਤੇ ਉਹ ਸਾਡੀ ਹੈਲਪ ਕਰਨੀ ਚਾਹੀਦਾ। ਤੇ ਇਹ ਤਿੰਨੋਂ ਸਕੀਮਾਂ ਇਕੱਠੀਆਂ ਚਲਾਈਏ ਤੇ ਭਾਰਤ ਸਰਕਾਰ ਦੀਆਂ ਜਿਹੜੀਆਂ ਪਾਲਿਸੀਜ਼ ਨੇ ਉਹ ਕਲੀਅਰਲੀ ਦੇਖਣ ਕਿ ਇਹ ਨਸ਼ੇ ਜ਼ਰੂਰ ਦੂਰ ਹੋਣਗੇ, ਔਰ ਖਾਸ ਤੌਰ ਤੇ ਆਪਣੇ ਬੱਚਿਆਂ ਨੂੰ ਨੌਕਰੀਆਂ ਦੇਣ ਦੀ ਬੜੀ ਜ਼ਰੂਰਤ ਹੈ ਔਰ ਸਕਿੱਲਸ ਦੇਣ ਦੀ ਜ਼ਰੂਰਤ ਹੈ।
ਜੀ ਬਿਲਕੁਲ ਸਹੀ ਗੱਲ ਕਹੀ ਹੈ ਕਿ ਸਕਿੱਲ ਬਹੁਤ ਜ਼ਰੂਰੀ ਹੈ। ਜਦ ਤੱਕ ਸਕਿੱਲ ਨਹੀਂ ਆਏਗਾ, ਯੂਥ ਦੇ ਵਿੱਚ ਟੈਲੈਂਟ ਨਹੀਂ ਆਏਗਾ, ਉਨੀ ਦੇਰ ਤੱਕ ਜੌਬ ਕ੍ਰੀਏਸ਼ਨ ਨਹੀਂ ਹੋਏਗੀ। ਪ੍ਰਾਈਵੇਟ ਸੈਕਟਰ ਹੀ ਬਹੁਤ ਵੱਡੀ ਜੌਬ ਫੁੱਲਫਿਲ ਕਰਦਾ, ਸਾਰਿਆਂ ਨੂੰ ਸਰਕਾਰੀ ਨੌਕਰੀ ਨਹੀਂ ਮਿਲ ਸਕਦੀ। ਇਸ ਕਰਕੇ ਸਕਿੱਲ ਲਈ ਬਹੁਤ ਜ਼ਰੂਰੀ ਸਰਕਾਰਾਂ ਨੂੰ ਚਾਹੀਦਾ ਕਿ ਸਕਿੱਲ ਯੂਥ ਦੇ ਵਿੱਚ ਦੇਣਾ ਬਹੁਤ ਜ਼ਰੂਰੀ ਹੈ।
ਜੈ ਮਾਤਾ ਦੀ। ਮੈਂ ਸ਼ਰੂਤੀ ਵਿਜ, ਮਹਿਲਾ ਮੋਰਚਾ ਪ੍ਰਧਾਨ, ਭਾਰਤੀ ਜਨਤਾ ਪਾਰਟੀ। ਅੱਜ ਮੇਰੇ ਘਰ ਕੀਰਤਨ ਸੀਗੇ, ਜਿਹਦੇ ਵਿੱਚ ਤਰਨਜੀਤ ਸਿੰਘ ਸੰਧੂ ਜੀ, ਜੋ ਕਿ ਐਮਪੀ ਦੇ ਦਾਅਵੇਦਾਰ ਨੇ, ਭਾਰਤੀ ਜਨਤਾ ਪਾਰਟੀ ਤੋਂ ਐਮਪੀ ਦੇ ਕੈਂਡੀਡੇਟ ਨੇ, ਉਹ ਵੀ ਪਹੁੰਚੇ ਸੀ, ਜਿਨ੍ਹਾਂ ਦਾ ਮੈਂ ਤਹਿ ਦਿਲ ਤੋਂ ਸ਼ੁਕਰ ਕਰਨੀ ਆ, ਧੰਨਵਾਦ ਕਰਦੀ ਆ ਕਿ ਉਹ ਮੇਰੇ ਘਰ ਪਹੁੰਚੇ। ਹੋਰ ਮਹਿਲਾਵਾਂ ਦਾ ਵੋਟ ਐਤਕੀ ਭਾਰਤੀ ਜਨਤਾ ਪਾਰਟੀ ਨੂੰ ਹੀ ਜਾਏਗਾ, ਕਿਉਂਕਿ ਮਹਿਲਾਵਾਂ ਜਾਣਦੀ ਹੈ ਕਿ ਅੰਮ੍ਰਿਤਸਰ ਤਰੱਕੀ ਹੋਣੀ ਚਾਹੀਦੀ ਹੈ ਔਰ ਅੰਮ੍ਰਿਤਸਰ ਦੀ ਤਰੱਕੀ ਅਗਰ ਅਸੀਂ ਯੂਪੀ ਵਾਂਗ ਚਾਹੁੰਦੇ ਆ, ਜਿੱਦਾਂ ਯੂਪੀ ਤਰੱਕੀ ਕਰ ਰਿਹਾ, ਉਸ ਤਰ੍ਹਾਂ ਮੇਰਾ ਅੰਮ੍ਰਿਤਸਰ ਤਰੱਕੀ ਕਰੇ, ਕਿਉਂਕਿ ਮੈਂ ਅੰਮ੍ਰਿਤਸਰ 'ਚ ਹੀ ਰਹਿਣ ਵਾਲੀ ਹਾਂ ਤੇ ਅੰਮ੍ਰਿਤਸਰ 'ਚ ਹੀ ਰਹਿਣਾ। ਤੇ ਇਸ ਕਰਕੇ ਮੇਰਾ ਆਪਣੀ ਦਿਲ ਦੀ ਖੁਆਇਸ਼ ਹੈ ਕਿ ਜਿਵੇਂ ਯੂਪੀ ਤਰੱਕੀ ਕਰ ਰਿਹਾ, ਉਸ ਤਰ੍ਹਾਂ ਹੀ ਅੰਮ੍ਰਿਤਸਰ ਵੀ ਤਰੱਕੀ ਕਰੇ, ਤੇ ਉਹ ਭਾਰਤੀ ਜਨਤਾ ਪਾਰਟੀ ਤੋਂ ਬਿਨਾਂ ਨਹੀਂ ਹੋ ਸਕਦਾ। ਇਸ ਲਈ ਮਹਿਲਾਵਾਂ ਆਪਣਾ ਮਨ ਬਣਾ ਚੁੱਕੀਆਂ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਹੀ ਕੈਂਡੀਡੇਟ ਲੈ ਕੇ ਆਉਣਗੀਆਂ, ਤਾਂ ਕਿ ਅੰਮ੍ਰਿਤਸਰ ਦੀ ਤਰੱਕੀ ਹੋ ਸਕੇ, ਅੰਮ੍ਰਿਤਸਰ ਦੀ ਖੁਸ਼ਹਾਲੀ ਹੋ ਸਕੇ। ਧੰਨਵਾਦ।